ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਚਿਆਂ ਦੀ ਫੇਵਰਟ ਡਿਸ਼, ਜੋ ਕਿ ਹੈ ਮੈਕਰੋਨੀ। ਮੈਕਰੋਨੀ ਬਣਾਉਣ ਲਈ ਮੈਂ ਇੱਕ ਕੱਪ ਹੈ ਜਿਹੜਾ ਮੈਕਰੋਨੀ ਦਾ ਲੈ ਲਿਆ ਏ ਅਤੇ ਇਹਨੂੰ ਉਬਾਲਣ ਲਈ ਧਰ ਦਿੱਤਾ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਹਲਕਾ ਜਿਹਾ ਨੂਣ। ਨੂਣ ਪਾਉਣ ਤੋਂ ਬਾਅਦ ਮੈਂ ਮਸਾਲੇ ਦੇ ਲਈ ਤਿਆਰੀ ਕਰ ਲਈ ਸੀ, ਜਿਹਦੇ ਵਿੱਚ ਮੈਂ ਪਿਆਜ਼, ਹਰੀ ਮਿਰਚ, ਅਦਰਕ ਅਤੇ ਲਸਣ ਲਿਆ ਸੀ। ਮਕਰੋਨੀ ਆ ਦੇਖੋ ਜੀ ਆਪਣੀ ਬੋਇਲ ਹੋ ਚੁੱਕੀ ਆ। ਇਹਨੂੰ ਆਪਾਂ ਸੱਤਰ ਤੋਂ ਅੱਸੀ ਪਰਸੈਂਟ ਹੀ ਬੋਇਲ ਕਰਾਂਗੇ, ਬਾਕੀ ਦਾ ਆਪਾਂ ਇਹਨੂੰ ਤੜਕੇ ਦੇ ਵਿੱਚ ਕੁੱਕ ਕਰਾਂਗੇ। ਤੜਕੇ ਦੇ ਵਿੱਚ ਮੈਂ ਇੱਕ ਤੋਂ ਜਿਹੜੀ ਛੋਟੀ ਕੜਛੀ ਆ ਉਹ ਤੇਲ ਦੀ ਲੈ ਲਈ ਆ। ਤੇਲ ਆਪਾਂ ਕੋਈ ਵੀ ਯੂਜ਼ ਕਰ ਸਕਦੇ ਹਾਂ, ਮੈਂ ਰਿਫਾਇੰਡ ਆਇਲ ਲਿਆ ਏ। ਆਪਾਂ ਇਹਦੇ ਵਿੱਚ ਰਿਫਾਇੰਡ ਆਇਲ ਪਾਵਾਂਗੇ ਅਤੇ ਮੈਂ ਪੰਜ ਸੱਤ ਕਲੀਆਂ ਸੀਗੀਆਂ ਜਿਹੜੀਆਂ ਲਸਣ ਦੀਆਂ ਕੱਦੂਕਸ਼ ਕਰ ਲਈਆਂ ਸੀ। ਆਪਾਂ ਇਹਨੂੰ ਹਲਕਾ ਹਲਕਾ ਭੁੰਨਾਂਗੇ। ਹਲਕਾ ਹਲਕਾ ਫਰਾਈ ਹੋਣ ਤੋਂ ਬਾਅਦ, ਤਾਂ ਕਿ ਇਹਦਾ ਜਿਹੜਾ ਕੱਚਾਪਨ ਆ ਉਹ ਨਿਕਲ ਸਕੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ। ਅਦਰਕ ਦਾ ਵੀ ਮੈਂ ਇੱਕ ਇੰਚ ਦਾ ਟੁਕੜਾ ਸੀਗਾ ਜਿਹੜਾ ਉਹ ਗ੍ਰੇਟ ਕਰਕੇ ਰੱਖ ਲਿਆ ਸੀਗਾ। ਹੁਣ ਆਪਾਂ ਅਦਰਕ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਦੇਖੋ ਜੀ, ਹੁਣ ਇਹ ਹੌਲੀ ਹੌਲੀ ਜਿਹੜਾ ਇਹ ਲਾਲ ਹੋ ਜਾਣਾ ਹੈ। ਇਹ ਬਹੁਤ ਹੀ ਆਸਾਨ ਰੈਸਪੀ ਆ। ਇਹਨੂੰ ਬੱਚੇ ਵੀ, ਬਾਰਾਂ ਤੋਂ ਚੌਦਾਂ ਸਾਲ ਤੱਕ ਦੇ ਬੱਚੇ ਵੀ ਨੇ ਜਿਹੜੇ, ਉਹ ਬਣਾ ਸਕਦੇ ਨੇ। ਇਹਦੇ ਵਿੱਚ ਕੋਈ ਜ਼ਿਆਦਾ ਝੰਜਟਬਾਜ਼ੀ ਨਹੀਂ ਹੈਗੀ। ਤੁਸੀਂ ਇੱਕ ਵਾਰ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਇਹ ਟਰਾਈ ਕਰਵਾਇਓ, ਦਿਖਾਇਓ, ਤਾਂ ਕਿ ਔਖੇ ਵੇਲੇ ਉਹ, ਕਈ ਵਾਰ ਪੇਰੈਂਟਸ ਘਰ ਨਹੀਂ ਹੁੰਦੇ, ਬਣਾ ਕੇ ਖਾ ਸਕਣ। ਇਹਦੇ ਵਿੱਚ ਆਪਾਂ ਨੇ ਜਿਹੜੇ ਮਸਾਲੇ ਗ੍ਰੇਟ ਕੀਤੇ ਸੀਗੇ ਅਤੇ ਚੌਪ ਕੀਤੇ ਸੀ ਪਾਤੇ ਸੀਗੇ, ਨਾਲ ਹੀ ਹਰੀ ਮਿਰਚ ਅਤੇ ਪਿਆਜ਼ ਵੀ ਪਾਤਾ ਸੀਗਾ ਅਤੇ ਨਾਲ ਇਹਦੇ ਵਿੱਚ ਮੈਂ ਪਾਈ ਸੀਗੀ ਟਮੈਟੋ ਕੈਚਅਪ। ਟਮੈਟੋ ਕੈਚਅਪ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ ਅਤੇ ਨਾਲ ਹੀ ਇਹਦੇ ਵਿੱਚ ਆਪਾਂ ਓਰੀਗੈਨੋ ਆ ਜਿਹੜਾ ਉਹ ਵੀ ਪਾ ਦੇਵਾਂਗੇ। ਓਰੀਗੈਨੋ ਦੇ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਸੋਹਣਾ ਆਉਂਦਾ ਹੈ। ਅਤੇ ਨਾਲ ਤੋਂ ਇੱਕ ਚਮਚ ਮੈਂ ਇਹਦੇ ਵਿੱਚ ਜਿਹੜਾ ਮੈਦਾ ਸੀਗਾ ਉਹ ਘੋਲ ਕੇ ਰੱਖ ਲਿਆ ਸੀਗਾ, ਉਹ ਪਾਇਆ ਏ। ਮੈਦੇ ਦੇ ਨਾਲ ਜਿਹੜੀ ਇਹਦੀ ਥਿਕਨੈਸ ਆ ਉਹ ਵਧੀਆ ਬਣ ਜਾਂਦੀ ਹੈ ਅਤੇ ਮਸਾਲੇ ਨੇ ਜਿਹੜੇ ਚੰਗੀ ਤਰ੍ਹਾਂ ਕੋਟ ਹੋ ਜਾਂਦੇ ਨੇ। ਅਤੇ ਨਾਲ ਮੈਂ ਇੱਕ ਤੋਂ ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਪਾਇਆ ਸੀਗਾ ਰੈੱਡ ਚਿੱਲੀ ਦਾ, ਅਤੇ ਜਿਹਨੂੰ ਚਿੱਲੀ ਫਲੈਕਸ ਵੀ ਕਹਿ ਦਿੰਦੇ ਹਾਂ, ਅਤੇ ਅੱਧਾ ਚਮਚ ਨਾਲ ਹੀ ਮੈਂ ਓਰੀਗੈਨੋ ਦਾ ਪਾਤਾ ਸੀ। ਨਾਲ ਦੇਖੋ ਤੁਸੀਂ, ਜਿਹੜਾ ਪਾਸਤਾ ਹੈ ਆਪਾਂ ਨੇ ਛਾਣ ਕੇ ਰੱਖ ਲਿਆ ਸੀਗਾ, ਪਾਣੀ ਸੀਗਾ ਜਿਹੜਾ ਇਹਦਾ ਬਿਲਕੁਲ ਸਟ੍ਰੇਨ ਹੋ ਗਿਆ ਸੀ। ਅਤੇ ਹੁਣ ਪਾਸਤੇ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਆਪਾਂ ਇਹਨੂੰ ਥੋੜ੍ਹੀ ਜਿਹੀ ਮੀਡੀਅਮ ਹੀਟ ਦੇ ਉੱਤੇ ਹਲਕਾ ਹਲਕਾ ਪਕਾ ਲਵਾਂਗੇ। ਦੇਖੋ ਜੀ, ਆਪਣਾ ਪਾਸਤਾ ਜਿਹੜਾ ਤਕਰੀਬਨ ਬਣ ਕੇ ਰੈਡੀ ਹੋ ਚੁੱਕਿਆ ਹੈ ਅਤੇ ਨਾਲ ਹੀ ਆਪਾਂ ਇਹਦੇ 'ਤੇ ਟਮੈਟੋ ਕੈਚਅਪ ਪਾ ਦੇਵਾਂਗੇ। ਅਤੇ ਚਿੱਲੀ ਕੈ ਕੈਚਅਪ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਹਿਲਾ ਕੇ ਹੁਣ ਆਪਾਂ ਇਹ ਜਿਹੜਾ ਸਰਵ ਲਈ ਆ, ਉਹ ਤਿਆਰ ਹੋ ਚੁੱਕਿਆ ਏ। ਅਤੇ ਚੈਨਲ ਨੂੰ ਤੁਸੀਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਜਿਹੜਾ ਐਂਡ ਤੱਕ ਆ ਜ਼ਰੂਰ ਦੇਖਿਓ। ਦੇਖੋ ਜੀ, ਹੁਣ ਆਪਣਾ ਜਿਹੜਾ ਪਾਸਤਾ ਏ ਉਹ ਬਣ ਕੇ ਰੈਡੀ ਹੋ ਗਿਆ ਏ। ਇਹ ਬੱਚਿਆਂ ਨੂੰ ਬਹੁਤ ਹੀ ਪਸੰਦ ਆਊਗਾ। ਬੱਚਿਆਂ ਦੀ ਬਣਨ ਵਾਲੀ ਇਹ ਬਹੁਤ ਹੀ ਸੌਖੀ ਡਿਸ਼ ਆ। ਤੁਸੀਂ ਜ਼ਰੂਰ ਘਰ 'ਚ ਟਰਾਈ ਕਰਿਓ। ਧੰਨਵਾਦ ਜੀ।